ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਸ਼ਲੋਕ। ਪਤਤ ਪਨੀਤ ਗੋਬਿੰਦੈ, ਸਬਦ ਦੁਖ ਨਿਵਾਰਨ। ਸਰਨ ਸੂਰ ਭਗਵਾਨੈ, ਜਾ ਪੰਤ ਨਾਨਕ ਹਰ ਹਰ ਹਰੇ। ਪਤਤ ਪਨੀਤ ਗੋਬਿੰਦੈ, ਸਰਬ ਦੁਖ ਨਿਵਾਰਨ। ਸਰਨ ਸੂਰ ਭਗਵਾਨੈ, ਜਾ ਪੰਤ ਨਾਨਕ ਹਰ ਹਰ ਹਰੇ।
ਛੱਡਿਓ ਹਬ ਆਪ ਲਗੜੋ ਚਰਨਾ ਪਾਸ। ਨਠੜੋ ਦੁਖ ਤਾਪ ਨਾਨਕ ਪ੍ਰਭ ਪੇਖੰਦਿਆ। ਪੌੜੀ। ਮੇਲ ਲਿਓ ਦਿਆਲ ਤਹ ਪੈ ਦੁਆਰਿਆ। ਰਖ ਲੇਵੋ ਦੀਨ ਦਿਆਲ ਭਰਮਤ ਬਹੁ ਹਾਰਿਆ। ਭਗਤ ਵਛਲ ਤੇਰਾ ਬਿਰਦ ਹਰ ਪਤਤ ਉਧਾਰਿਆ। ਤੁਝ ਬਿਨ ਨਾਹੀ ਕੋਏ ਬਿਨੋ ਮੋਇ ਸਾਰਿਆ। ਕਰ ਗਹਿ ਲਿਓ ਦਿਆਲ ਸਾਗਰ ਸੰਸਾਰਿਆ। ਰਾਖ ਲਿਓ ਦੀਨ ਦਿਆਲ ਭਰਮਤ ਬਹੁ ਹਾਰਿਆ। ਭਗਤ ਵਛਲ ਤੇਰਾ ਬਿਰਦ ਹਰ ਪਤਤ ਉਧਾਰਿਆ। ਤੁਝ ਬਿਨ ਨਾਹੀ ਕੋਏ ਬਿਨੋ ਮੋਇ ਸਾਰਿਆ। ਕਰ ਗਹਿ ਲਿਓ ਦਿਆਲ ਸਾਗਰ ਸੰਸਾਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਪਤਿਤ ਪੁਨੀਤ ਗੋਬਿੰਦੈ, ਸਰਬ ਦੋਖ ਨਿਵਾਰਣੈ, ਸ਼ਰਨ ਸੂਰ ਭਗਵਾਨੈ, ਜਪੰਤ ਨਾਨਕ ਹਰ ਹਰ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਤਿਨ ਬੇਦੀਅਨ ਕੇ ਕੁਲ ਬਿਖੈ, ਪਰਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦੈ, ਜਹ ਤੈ ਭਏ ਸਹਾਇ। ਸਭ ਸਿੱਖਨ ਕੋ ਸੁਖ ਦੈ, ਜਹ ਤੈ ਭਏ ਸਹਾਇ। ਵਾਹਿਗੁਰੂ ਜੀ। ਸਵਈਆ। ਜਾ ਕੀ ਕਲਾ ਵਰਤੈ ਜਗ ਮੈਂ, ਅਰ ਜਾ ਕੀ ਕਲਾ ਸਭ ਰੂਪਣ ਮੈਂ। ਜਾ ਕੀ ਕਲਾ ਵਰਤੈ ਜਗ ਮੈਂ, ਅਰ ਜਾ ਕੀ ਕਲਾ ਸਭ ਰੂਪਨ ਮੈਂ। ਅਰ ਜਾ ਕੀ ਕਲਾ ਬਿੰਬਲਾ ਹਰ ਕੇ ਕੰਬਲਾ ਪਤ ਕੇ ਕੰਬਲਾ ਤਨ ਮੈਂ। ਪੁਨ ਜਾ ਕੀ ਕਲਾ ਘਿਰ ਰੂਖਣ ਮੈਂ, ਸਸ ਭੂਖਣ ਮੈਂ, ਮੰਗਵਾ ਘਨ ਮੈਂ। ਤੁਮ ਹੋ ਨਹੀਂ ਜਾਣੀ ਭਵਾਨੀ, ਕਲਾ ਜਗ ਮਾਨੀ, ਕੋ ਧਿਆਨ ਕਰੋ ਮਨ ਮੈਂ। ਦੋਹਰਾ। ਸਖਤ ਸਿੰਘ ਪਰ ਸਖਤ ਸੋ ਮੰਗ ਲਿਓ ਬਲਵਾਨ। ਤਾਈ ਕੇ ਪ੍ਰਸਾਦ ਤੇ ਰਨ ਜੀਤਤ ਨਹੀਂ ਹਾਨ। ਸਖਤ ਸਿੰਘ ਬਰ ਸਖਤ ਸੋ ਮੰਗ ਲਿਓ ਬਲਵਾਨ। ਤਾਈ ਕੇ ਪ੍ਰਸਾਦ ਤੇ ਰਨ ਜੀਤਤ ਨਹੀਂ ਹਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।